ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਟੈਲੀਗ੍ਰਾਮ ਦੇ ਉੱਤੇ ਚੈਨਲ ਬਣਾਉਣਾ ਸਿਖਾਵਾਂਗਾ ਜੀ, ਵੀ ਤੁਸੀਂ ਆਪਣੇ ਟੈਲੀਗ੍ਰਾਮ ਦੇ ਉੱਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਕੇ ਤੁਸੀਂ ਕਿਵੇਂ ਟੈਲੀਗ੍ਰਾਮ ਤੋਂ ਤੁਸੀਂ ਪੈਸੇ ਤੁਸੀਂ ਕਮਾ ਸਕਦੇ ਹੋ। ਤੁਸੀਂ ਕੁਛ ਨਹੀਂ ਕਰਨਾ ਹੈਗਾ, ਤੁਸੀਂ ਆਪਣੇ ਟੈਲੀਗ੍ਰਾਮ ਦੇ ਉੱਤੇ ਤੁਸੀਂ ਇੱਕ ਸਿਰਫ ਆਪਣਾ ਇੱਕ ਚੈਨਲ ਬਣਾ ਲੈਣਾ। ਚੈਨਲ ਨੂੰ ਕਿਵੇਂ ਬਣਾਉਣਾ ਵਾ ਉਹ ਮੈਂ ਤੁਹਾਨੂੰ ਪ੍ਰੋਪਰਲੀ ਇਸ ਵੀਡੀਓ ਦੇ ਵਿੱਚ ਦੱਸਾਂਗਾ। ਤੁਹਾਨੂੰ ਚੈਨਲ ਨੂੰ ਤੁਸੀਂ ਕਿਵੇਂ ਬਣਾਉਣਾ ਵਾ, ਚੈਨਲ ਦੀ ਤੁਸੀਂ ਕਿਵੇਂ ਕਿਵੇਂ ਸੈਟਿੰਗ ਕਰਨੀ ਆ ਤੇ ਤੁਸੀਂ ਆਪਣੇ ਚੈਨਲ ਨੂੰ ਵਾਇਰਲ ਕਿਵੇਂ ਕਰਨਾ ਵਾ ਤੇ ਤੁਸੀਂ ਉਹਦੇ ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਅਗਰ ਤੁਸੀਂ ਉਹ ਚੈਨਲ ਤੁਸੀਂ ਬਣਾ ਲੈਂਦੇ ਹੋ, ਚੈਨਲ ਬਣਾ ਕੇ ਤੁਸੀਂ ਮੇਰੇ ਦੱਸੇ ਮੁਤਾਬਿਕ ਤੁਸੀਂ ਕੰਮ ਕਰਦੇ ਹੋ ਨਾ, ਤਾਂ ਮੈਂ ਤੁਹਾਨੂੰ ਗਾਰੰਟੀ ਦਿੰਦਾ ਤੁਸੀਂ ਮਹੀਨੇ ਦੇ ਨਾ ਤੁਸੀਂ ਬਹੁਤ ਹੀ ਵਧੀਆ, ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖ ਲਓ ਕਿ ਅੱਜ ਦੇ ਸਮੇਂ ਦੇ ਵਿੱਚ ਨਾ ਆਨਲਾਈਨ ਸ਼ੋਪਿੰਗ ਦਾ ਬਹੁਤ ਹੀ ਜ਼ਿਆਦਾ, ਬਹੁਤ ਜ਼ਿਆਦਾ ਟ੍ਰੈਂਡ ਚੱਲਦਾ ਪਿਆ ਵਾ। ਤੁਸੀਂ ਬਸ ਕੁਛ ਨਹੀਂ ਕਰਨਾ ਹੈਗਾ, ਤੁਸੀਂ ਨਾ ਆਪਣਾ ਟੈਲੀਗ੍ਰਾਮ ਦੇ ਉੱਤੇ ਤੁਸੀਂ ਆਪਣਾ ਇੱਕ ਚੈਨਲ ਬਣਾ ਲੈਣਾ ਤੇ ਉੱਤੇ ਤੁਸੀਂ ਆਨਲਾਈਨ ਸ਼ੋਪਿੰਗ ਤੁਸੀਂ ਕਿਵੇਂ ਕਰਨੀ ਹੈ, ਕਿਵੇਂ ਕਰਾਉਣੀ ਆ। ਜਦੋਂ ਕੋਈ ਵੀ ਬੰਦਾ ਤੁਹਾਡੇ ਚੈਨਲ 'ਤੇ ਜਾ ਕੇ ਆਨਲਾਈਨ ਸ਼ੋਪਿੰਗ ਕਰੇਗਾ ਤਾਂ ਉਹਦੇ ਤੁਹਾਨੂੰ ਪੈਸੇ ਮਿਲਣਗੇ, ਉਹ ਪੈਸੇ ਤੁਹਾਡੇ ਸਿੱਧੇ ਖਾਤੇ ਵਿੱਚ ਆਉਣਗੇ। ਉਹ ਤੁਸੀਂ ਕਿਵੇਂ ਚੈਨਲ ਬਣਾਉਣਾ, ਤੁਸੀਂ ਉੱਤੇ ਕਿਵੇਂ ਕੰਮ ਕਰਨਾ, ਪੈਸੇ ਤੁਹਾਡੇ ਖਾਤੇ ਵਿੱਚ ਕਿਵੇਂ ਆਉਣਗੇ, ਉਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ ਤੇ ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਆਓ ਜੀ ਦੋਸਤੋ, ਚੱਲਦੇ ਹਾਂ ਮੇਰੇ ਮੋਬਾਈਲ ਫੋਨ ਦੀ ਸਕਰੀਨ ਦੇ ਉੱਤੇ ਜੀ। ਦੇਖੋ ਜੀ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਆਪਣੇ ਫੋਨ ਦੀ ਪਲੇ ਸਟੋਰ ਐਪਲੀਕੇਸ਼ਨ ਦੇ ਵਿੱਚ ਜਾਣਾ ਤੇ ਤੁਸੀਂ ਇੱਥੇ ਲਿਖਣਾ ਵਾ ਟੈਲੀਗ੍ਰਾਮ। ਜਦੋਂ ਟੈਲੀਗ੍ਰਾਮ ਲਿਖੋਗੇ, ਸਰਚ ਕਰੋਗੇ, ਆਹ ਆ ਜਾਏਗਾ ਟੈਲੀਗ੍ਰਾਮ ਮੈਸੇਂਜਰ। ਤੁਸੀਂ ਇਹਨੂੰ ਇੰਸਟਾਲ ਕਰ ਲੈਣਾ ਤੇ ਇਹਨੂੰ ਓਪਨ ਕਰ ਲੈਣਾ। ਮੈਂ ਪਹਿਲਾਂ ਹੀ ਆਲਰੇਡੀ ਡਾਊਨਲੋਡ ਕੀਤਾ ਹੋਇਆ ਵਾ। ਆਹ ਦੇਖੋ, ਤੁਹਾਡੇ ਸਾਹਮਣੇ ਕੋਲ ਉਹਦਾ ਇੰਟਰਫੇਸ ਦੇਖਣ ਨੂੰ ਮਿਲੂਗਾ। ਇਹਦੇ ਤੇ ਮੇਰੇ ਨੰਬਰ ਐਡ ਨੇ, ਤੁਹਾਡੇ ਵੀ ਕੁਛ ਜਿਹੜੇ ਤੁਹਾਡੇ ਕੰਟੈਕਟ ਨੰਬਰ ਨੇ ਨਾ, ਤੁਹਾਨੂੰ ਉਹ ਸ਼ੋਅ ਕਰੇਗਾ ਜੀ। ਹੁਣ ਆਪਾਂ ਇਹਦੇ ਤੇ ਚੈਨਲ ਬਣਾਉਣਾ। ਚੈਨਲ ਬਣਾਉਣ ਤੋਂ ਬਾਅਦ ਨਾ ਮੈਂ ਤੁਹਾਨੂੰ ਇੱਕ ਚੀਜ਼ ਦਿਖਾਊਂਗਾ, ਤੁਹਾਨੂੰ ਮੈਂ ਦੱਸੂਗਾ ਕਿ ਤੁਸੀਂ ਕਿਵੇਂ ਔਨਲਾਈਨ ਇਸ ਤੋਂ ਪੈਸਾ ਕਮਾ ਸਕਦੇ ਹੋ। ਮੈਂ ਤੁਹਾਨੂੰ ਇੱਕ ਚੈਨਲ ਦਿਖਾਊਂਗਾ, ਮੇਰੇ ਯਾਰ ਦੋਸਤ ਦਾ ਚੈਨਲ ਆ, ਉਹ ਮਹੀਨੇ ਦੇ ਘੱਟੋ ਘੱਟ 2-2.5 ਲੱਖ ਰੁਪਈਆ ਕਮਾ ਰਿਹਾ ਵਾ ਇਸ ਤਰੀਕੇ ਨਾਲ। ਮੈਂ ਤੁਹਾਨੂੰ ਦੱਸਦਾ ਤੁਸੀਂ ਕੀ ਕਰਨਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਿਖਾਉਣਾ ਤੁਸੀਂ ਚੈਨਲ ਕਿਵੇਂ ਬਣਾਉਣਾ ਜੀ। ਆਹ ਦੇਖੋ, ਉੱਪਰ ਲਿਖਿਆ ਪੈਨਸਲ ਆ ਗਈ, ਇੱਕ ਪਲੱਸ ਦਾ ਨਿਸ਼ਾਨ ਆ, ਆਪਾਂ ਪੈਨਸਲ 'ਤੇ ਕਲਿੱਕ ਕਰ ਦੇਣਾ। ਜਦੋਂ ਪੈਨਸਲ 'ਤੇ ਕਲਿੱਕ ਕਰੋਗੇ ਨਾ, ਦੇਖੋ ਜੀ ਤੁਹਾਡੇ ਸਾਹਮਣੇ ਨਾ ਦੋ ਆਪਸ਼ਨਾਂ ਸ਼ੋਅ ਹੋ ਗਈਆਂ, ਤਿੰਨ। ਨੰਬਰ 1 ਤੇ new group, new contact, new channel. ਆਪਾਂ ਬਣਾਉਣਾ ਚੈਨਲ। ਸਭ ਤੋਂ ਪਹਿਲਾਂ ਤੁਸੀਂ ਨਿਊ ਚੈਨਲ 'ਤੇ ਕਲਿੱਕ ਕਰੋਗੇ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਸਾਹਮਣੇ ਇੱਦਾਂ ਦਾ ਇੰਟਰਫੇਸ ਆ ਜਾਊਗਾ। ਇੱਥੇ ਕ੍ਰੀਏਟ ਚੈਨਲ ਕਰ ਦੋਗੇ। ਤੁਸੀਂ ਚੈਨਲ ਦੇ ਨਾਲ ਕੁਝ ਵੀ ਆਪਣਾ ਨਾਮ ਚੈਨਲ ਦਾ ਦੇ ਸਕਦੇ ਹੋ। ਜੇ ਮੰਨ ਕੇ ਚਲੋ ਮੈਂ ਰੱਖ ਦੇਣਾ ਮਿਸਟਰ, ਹੈ ਨਾ, ਇਹ ਮੈਂ ਰੱਖ ਦੇਣਾ Mr.Saroay, SAROAY, ਇਹ ਮੇਰੇ ਚੈਨਲ ਦਾ ਨਾਮ ਹੋ ਗਿਆ ਜੀ। ਇੱਥੇ ਆ ਗਿਆ ਡਿਸਕ੍ਰਿਪਸ਼ਨ ਲਿਖਿਆ ਜੀ। ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਲਿਖਣਾ ਵਾ, ਮਤਲਬ ਵੀ ਤੁਸੀਂ ਜੋ ਵੀ ਕੁਛ ਆਪਣੀ ਚੈਨਲ ਦੇ ਵਿੱਚ ਤੁਸੀਂ ਪਾਓਗੇ, ਇੱਥੇ ਪਾਓਗੇ। ਮੈਂ ਇੱਥੇ ਲਿਖ ਦੇਣਾ tech and review product, review product, ਪ੍ਰੋਡਕਟ ਔਰ online shopping, SHO online shopping, ਠੀਕ ਹੈ ਜੀ। ਇੱਦਾਂ ਦਾ ਹੋ ਗਿਆ। ਇੱਥੇ ਮੈਂ ਆਪਣੇ ਚੈਨਲ ਦਾ ਲੋਗੋ ਲਾ ਦਾਂਗਾ। ਦੇਖੋ ਜੀ, ਉੱਪਰ ਬਣੀ ਹੋਈ ਯਾਰ ਕੈਮਰਾ ਜਿਹਾ, ਤੁਸੀਂ ਇੱਥੇ ਕਲਿੱਕ ਕਰੋਗੇ ਤੁਹਾਨੂੰ ਤੁਹਾਡੀ ਸਿੱਧੀ ਗੈਲਰੀ ਦੇ ਵਿੱਚ ਲੈ ਜਾਏਗਾ। ਤੁਸੀਂ ਉੱਪਰ ਜਾਓਗੇ, ਆਹ ਮੇਰੀ ਫੋਟੋ ਪਈ ਹੈ ਮੇਰੀ ਆਪਦੀ, ਮੈਂ ਆਪਦੀ ਫੋਟੋ ਲਗਾ ਦਿੰਦਾ। ਤੁਸੀਂ ਆਪਣਾ ਕੋਈ ਵੀ ਜੋ ਵੀ ਤੁਹਾਡੇ ਚੈਨਲ ਦਾ ਲੋਗੋ ਬਣਾਇਆ ਹੈਗਾ, ਤੁਸੀਂ ਲੋਗੋ ਲਗਾ ਸਕਦੇ ਹੋ ਜੀ। ਮੈਂ ਇੱਥੇ ਕਲਿੱਕ ਕਰ ਦਿੰਦਾ, ਆਹ ਦੇਖੋ ਆ ਗਿਆ। ਮੈਂ ਫਿਰ ਇੱਥੇ ਕਲਿੱਕ ਕਰਾਂਗਾ ਜੀ, ਆਹ ਮੇਰੀ ਫੋਟੋ ਜਿਹੜੀ ਮੈਨੂੰ ਦੱਸ ਦੇਵੇ ਕਿ ਆਹ ਮੈਂ ਆਪਣਾ ਫੇਸ ਸ਼ੋਅ ਕਰਨਾ ਚਾਹੁੰਦਾ, ਠੀਕ ਹੈ ਜੀ। ਮੈਂ ਉੱਤੇ ਲੈ ਜਾ ਕੇ ਤੇ ਓਕੇ ਕਰ ਦਾਂਗਾ। ਓਕੇ ਹੋ ਗਿਆ। ਹੁਣ ਆਹ ਮੇਰੀ ਫੋਟੋ ਦੇਖੋ ਲੱਗ ਗਈ ਆ ਤੁਹਾਡੇ ਸਾਹਮਣੇ, ਦੇਖੋ ਇੱਦਾਂ ਦਾ ਸ਼ੋਅ ਹੋ ਗਿਆ। ਹੁਣ ਤੁਸੀਂ ਇੱਥੇ ਨੈਕਸਟ ਕਰ ਦੇਣਾ। ਨੈਕਸਟ ਕਰਨ ਤੋਂ ਬਾਅਦ ਇਹ ਤੁਹਾਡਾ ਚੈਨਲ ਬਣ ਕੇ ਦੇਖੋ ਰੈਡੀ ਹੋ ਗਿਆ, ਠੀਕ ਹੈ ਜੀ। ਹੁਣ ਇਹ ਪੁੱਛ ਰਿਹਾ ਵਾ ਤੁਹਾਨੂੰ ਵੀ ਤੁਸੀਂ ਆਪਣੇ ਚੈਨਲ ਨੂੰ ਪਬਲਿਕ ਕਰਨਾ, ਪ੍ਰਾਈਵੇਟ ਕਰਨਾ ਵਾ। ਇਹਦੇ ਵਿੱਚ ਦੇਖੋ ਕੀ ਮਤਲਬ ਆ ਜੀ ਇਹਦਾ। ਦੇਖੋ, ਜੇ ਤਾਂ ਤੁਸੀਂ ਪ੍ਰਾਈਵੇਟ ਕਰੋਗੇ, ਤੁਹਾਡਾ ਚੈਨਲ ਆ ਜਿਹੜਾ ਉਹ ਕੋਈ ਨਹੀਂ ਦੇਖੇਗਾ, ਸਿਰਫ ਤੁਸੀਂ ਹੀ ਦੇਖ ਸਕਦੇ ਹੋ। ਜੇ ਤੁਸੀਂ ਪਬਲਿਕ ਕਰਦੇ ਹੋ, ਤੁਹਾਡਾ ਚੈਨਲ ਹਰ ਇੱਕ ਬੰਦਾ ਦੇਖੇਗਾ ਤੇ ਹਰ ਇੱਕ ਬੰਦਾ ਉੱਥੋਂ ਆ ਕੇ ਕੋਈ ਚੀਜ਼ ਖਰੀਦੇਗਾ, ਤੁਹਾਨੂੰ ਪੈਸੇ ਮਿਲਣਗੇ। ਇਸ ਕਰਕੇ ਆਪਾਂ ਇਹਨੂੰ ਪਬਲਿਕ ਕਰ ਦੇਣਾ ਵੀ ਸਾਡਾ ਜਿਹੜਾ ਚੈਨਲ ਆ ਉਹ ਸਾਰੇ ਬੰਦੇ ਦੇਖਣ। ਹੁਣ ਥੱਲੇ ਲਿਖਿਆ ਵਾ t.me/link, ਤੁਸੀਂ ਇੱਥੇ ਆਪਣਾ ਨਵਾਂ ਲਿੰਕ ਬਣਾ ਸਕਦੇ ਹੋ। ਮੈਂ ਇੱਥੇ ਲਿਖ ਦੇਣਾ ਜੀ Mr.Saroay Saroay, ਠੀਕ ਹੈ ਜੀ। ਆਹ ਆ ਗਿਆ, ਇੱਥੇ ਲਿਖਿਆ Mr.Saroay is available, ਮਤਲਬ ਵੀ ਇਹ ਅਵੇਲੇਬਲ ਹੈਗਾ ਵਾ, ਕਿਸੇ ਕੋਲ ਨਹੀਂ ਹੈਗਾ। ਜੇ ਰੈੱਡ ਲਿਖਿਆ ਹੋਏਗਾ ਤਾਂ ਮਤਲਬ ਸਮਝ ਲਓ ਤੁਸੀਂ ਨਹੀਂ ਹੈਗਾ, ਤੁਹਾਨੂੰ ਮਿਲਣਾ ਨਹੀਂ ਹੈਗਾ। ਤੁਸੀਂ ਕੀ ਕਰਨਾ, ਇਸ ਤੋਂ ਬਾਅਦ ਤੁਸੀਂ ਨੈਕਸਟ ਕਰ ਲੈਣਾ, ਠੀਕ ਹੈ ਜੀ। ਇੱਥੇ ਤੁਸੀਂ ਨੈਕਸਟ ਕਰ ਲੈਣਾ। ਨੈਕਸਟ ਕਰਨ ਤੋਂ ਬਾਅਦ ਜੋ ਵੀ ਤੁਸੀਂ ਆਪਣੇ ਮੰਨ ਕੇ ਚੱਲੋ ਤੁਸੀਂ ਕਿਸੇ ਨੂੰ ਐਡ ਕਰਨਾ ਚਾਹੁੰਦੇ ਹੋ, ਇੱਥੇ ਕਲਿੱਕ ਕਰਕੇ ਨਾ ਤੁਸੀਂ ਐਡ ਕਰ ਸਕਦੇ ਹੋ। ਇਹ ਤੁਹਾਨੂੰ ਨੰਬਰ ਉਹ ਸ਼ੋਅ ਕਰੇਗਾ ਜਿਹੜੇ ਮਤਲਬ ਵੀ ਤੁਸੀਂ ਬੰਦੇ ਤੁਹਾਡੇ ਕੰਟੈਕਟ ਫੋਨ ਦੇ ਵਿੱਚ ਹੈਗੇ ਨੇ। ਚਲੋ ਜੀ, ਓਕੇ ਹੋ ਗਿਆ, ਆਪਣਾ ਚੈਨਲ ਬਣ ਕੇ ਰੈਡੀ ਹੋ ਗਿਆ। ਆਹ ਸਭ ਤੋਂ ਪਹਿਲਾਂ ਦੇਖੋ ਆਹ ਆ ਗਿਆ ਉੱਪਰ Mr.Saroay channel photo update, ਠੀਕ ਹੈ ਜੀ। ਆਹ ਦੇਖੋ ਮੇਰਾ ਚੈਨਲ ਬਣ ਗਿਆ। ਆਹ ਦੇਖੋ ਇਹਦੇ ਵਿੱਚ ਅਜੇ ਕੁਛ ਵੀ ਨਹੀਂ ਹੈਗਾ ਜੀ, ਠੀਕ ਹੈ ਜੀ। ਆਹ ਮੇਰਾ ਚੈਨਲ ਸੀਗਾ, ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਕਿਉਂਕਿ ਮੈਂ ਇਹਦੇ ਵਿੱਚ ਕੁਛ ਪਾਇਆ ਹੀ ਨਹੀਂ ਹੈਗਾ। ਉਹ ਇਹ ਤਾਂ ਹੋ ਗਿਆ ਆਪਣਾ ਚੈਨਲ। ਹੁਣ ਆਪਾਂ ਗੱਲ ਕਰਦੇ ਹਾਂ ਗਰੁੱਪ। ਤੁਸੀਂ ਗਰੁੱਪ ਵੀ ਬਣਾ ਲੈਣਾ। ਤੁਸੀਂ ਫਿਰ ਪੈਨਸਲ 'ਤੇ ਕਲਿੱਕ ਕਰਨਾ, ਨਿਊ ਗਰੁੱਪ 'ਤੇ ਕਲਿੱਕ ਕਰਨਾ। ਨਿਊ ਗਰੁੱਪ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਪਹਿਲਾਂ ਕਿਸੇ ਨੂੰ ਐਡ ਕਰਨਾ ਵਾ। ਮੰਨ ਕੇ ਚੱਲੋ ਤੁਸੀਂ ਕੋਈ ਵੀ ਤੁਹਾਡੇ ਯਾਰ ਦੋਸਤ ਬੰਦੇ ਨੇ ਨਾ, ਉਹਨੂੰ ਤੁਸੀਂ ਐਡ ਕਰ ਲੈਣਾ। ਜਿਵੇਂ ਮੰਨ ਕੇ ਚੱਲੋ ਮੈਂ ਕਿਸੇ ਨੂੰ ਕਰ ਲੈਣਾ, ਇੱਕ ਆਹ ਮੇਰਾ ਯਾਰ ਦੋਸਤ ਹੋ ਗਿਆ ਜਾਂ ਹੈ ਨਾ ਇੱਕ ਦੋ ਬੰਦੇ ਨੂੰ ਤੁਸੀਂ ਮਤਲਬ ਵੀ ਐਡ ਕਰ ਲੈਣਾ। ਮੈਂ ਇਹਨੂੰ ਕਰਕੇ ਨੈਕਸਟ ਕਰਾਂਗਾ। ਨੈਕਸਟ ਕਰਨ ਤੋਂ ਬਾਅਦ ਤੁਸੀਂ ਆਪਣਾ ਨਾਮ ਦੇ ਦੇਣਾ। ਇੱਥੇ ਮੈਂ ਲਿਖ ਦੇਣਾ Mr.Saroay, ਠੀਕ ਹੈ ਜੀ। ਇੱਥੇ ਫਿਰ ਫੋਟੋ ਵਾਲੀ ਗੱਲ ਆ ਗਈ, ਤੁਸੀਂ ਇੱਥੇ ਕਲਿੱਕ ਕਰੋਗੇ ਫੋਟੋ ਸ਼ੋ ਹੋ ਜਾਏਗੀ, ਤੁਸੀਂ ਓਕੇ ਕਰ ਦਿਓ। ਆਹ ਤੁਹਾਡਾ ਉਹ ਹੋ ਗਿਆ ਜੀ, ਤੁਹਾਡਾ ਗਰੁੱਪ ਬਣ ਗਿਆ। ਤੁਸੀਂ ਇਹਦੇ 'ਤੇ ਕ੍ਰੀਏਟ ਕਰ ਦੋਗੇ। ਕ੍ਰੀਏਟ ਕਰਨ ਤੋਂ ਬਾਅਦ ਇਹ ਤੁਹਾਡਾ ਗਰੁੱਪ ਬਣ ਗਿਆ, ਇੱਕ ਤੁਹਾਡਾ ਚੈਨਲ ਬਣ ਗਿਆ। ਹੁਣ ਆਪਾਂ ਗੱਲ ਕਰਦੇ ਹਾਂ ਤੁਸੀਂ ਇਹਨਾਂ ਤੋਂ ਕਿਵੇਂ ਪੈਸੇ ਕਮਾ ਸਕਦੇ ਹੋ। ਸਭ ਤੋਂ ਪਹਿਲਾਂ ਇਹਦੀ ਪੜ੍ਹੋ, ਕਿਹੜਾ you create a group, group can have up to 2 lakh members. ਤੁਸੀਂ ਇਹਦੇ 'ਤੇ 2 ਲੱਖ ਮੈਂਬਰ ਹੀ ਜੁਆਇਨ ਕਰਵਾ ਸਕਦੇ ਹੋ, ਇਸ ਤੋਂ ਵੱਧ ਨਹੀਂ ਕਰਵਾ ਸਕਦੇ ਹੈਗੇ, ਠੀਕ ਹੈ ਜੀ। ਹੁਣ ਆਪਾਂ ਕੀ ਕਰਦੇ, ਪਿੱਛੇ ਜਾਂਦੇ ਹਾਂ। ਹੁਣ ਆਪਾਂ ਦੇਖੋ ਤੁਸੀਂ ਪੈਸੇ ਕਿਵੇਂ ਕਮਾਉਣੇ ਆ।
ਜਿਵੇਂ ਕਿ ਮੈਂ ਤੁਹਾਨੂੰ ਆਪਣੀ ਪਹਿਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ, ਤੁਸੀਂ Amazon affiliate account ਬਣਾਉਣਾ ਜੀ, ਹੈ ਨਾ। ਤੁਸੀਂ Amazon affiliate account ਬਣਾ ਕੇ ਤੁਸੀਂ ਉੱਥੋਂ ਲਿੰਕ ਚੱਕਣਾ, ਲਿੰਕ ਚੱਕ ਕੇ ਤੁਸੀਂ ਇਹਦੇ ਵਿੱਚ ਪੇਸਟ ਕਰ ਦੇਣੇ ਆ। ਹੁਣ ਮੈਂ ਤੁਹਾਨੂੰ ਦਿਖਾਉਣਾ ਜਿਹੜੇ ਮੇਰੇ ਯਾਰ ਦੋਸਤ ਨੇ, ਹੈ ਨਾ, ਉਹ ਜਿਹੜੇ 2-2.5 ਲੱਖ ਰੁਪਏ ਇਨਕਮ ਕਰਦੇ ਨੇ, ਕਿੱਦਾਂ ਕਰਦੇ। ਉਹਨਾਂ ਦਾ ਨਾਂ ਦੇਖੋ, ਇੱਕ ਉਹਨਾਂ ਨੇ ਗਰੁੱਪ ਬਣਾਇਆ ਹੋਇਆ ਟੈਲੀਗ੍ਰਾਮ ਦੇ ਉੱਤੇ, ਗਰੁੱਪ ਵੀ ਬਣਾਇਆ ਹੋਇਆ ਜੀ ਉਹਨਾਂ ਨੇ, ਤੇ ਉਸ ਤੋਂ ਬਾਅਦ ਉਹਨਾਂ ਨੇ ਚੈਨਲ ਵੀ ਬਣਾਇਆ ਹੋਇਆ। ਇੱਥੇ ਲਿਖਿਆ ਇੰਡੀਆ ਲੂਟਸ, ਮੈਂ ਇੱਥੇ ਕਲਿੱਕ ਕਰਦਾ। ਆਹ ਦੇਖੋ ਕਿੰਨੇ ਉਹਨਾਂ ਦੇ ਲਿੰਕ ਪਾਏ ਹੋਏ ਨੇ। ਉਹਨਾਂ ਨੇ Amazon ਹੋ ਗਿਆ, ਫਲਿੱਪਕਾਰਟ 'ਤੇ ਨਾ ਉਹਨਾਂ ਨੇ ਆਪਣਾ ਐਫੀਲੀਏਟ ਅਕਾਊਂਟ ਬਣਾਇਆ ਹੋਇਆ, ਉਹਦੇ ਲਿੰਕ ਪਾਉਂਦੇ ਨੇ। ਜੇ ਮੈਂ ਇਹਨਾਂ ਦੀ ਸਬਸਕ੍ਰਾਈਬਰ ਦੀ ਗੱਲ ਕਰਾਂ, ਇਹਨਾਂ ਦੇ ਕਿੰਨੇ ਫੋਲੋਅਰਸ ਨੇ, ਆਹ ਦੇਖੋ 1,75,095 ਸਬਸਕ੍ਰਾਈਬਰ ਨੇ ਜੀ ਇਹਨਾਂ ਦੇ। ਇਹਨਾਂ ਨੇ ਆਹ ਦੇਖੋ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ ਨੇ, ਫੋਟੋਆਂ, ਵੀਡੀਓ, ਜੋ ਕੁਛ ਵੀ ਸੇਲ ਹੁੰਦਾ ਵਾ ਦੇਖੋ, ਹਾਂ, ਜੋ ਕੁਛ ਵੀ ਸ਼ੂਜ਼ ਹੋ ਗਏ, ਟੀ-ਸ਼ਰਟ ਆ ਗਈ, ਲੇਡੀਜ਼ ਟੀ-ਸ਼ਰਟ ਹੋ ਗਈ, ਬੱਚੇ ਦੇ ਖਿਡੌਣੇ ਹੋ ਗਏ, ਆਹ ਦੇਖੋ ਹਰ ਇੱਕ ਚੀਜ਼ਾਂ ਇਹ ਪਾਈ ਜਾਂਦੇ ਨੇ, ਠੀਕ ਹੈ ਜੀ। ਤੇ ਆਪਾਂ ਜੇ ਗੱਲ ਕਰੀਏ ਤੇ ਮੰਨ ਕੇ ਚੱਲੋ ਹੁਣ ਤੁਸੀਂ ਜਦੋਂ ਕੋਈ ਲਿੰਕ ਚੱਕ ਕੇ ਕਾਪੀ ਕਰਕੇ ਤੁਸੀਂ ਲਿੰਕ ਪਾਉਂਗੇ ਨਾ, ਆਹ ਦੇਖੋ ਇੱਥੇ ਲਿਖਿਆ ਵਾ ਟੋਨ 1.1 ਟੋਨ। ਮੈਂ ਮੰਨ ਕੇ ਚੱਲੋ ਮੈਂ ਇਹ ਲਿਖ ਦੇਣਾ ਟਨ ਨਾ, ਮੰਨ ਕੇ ਚੱਲੋ ਮੈਂ ਇਹਦੇ 'ਤੇ ਇਹ ਏਸੀ ਸੇਲ ਕਰਾਉਂਦੇ ਪਏ ਆ, ਮੰਨ ਕੇ ਚੱਲੋ ਮੈਂ ਇਹਦੇ 'ਤੇ ਕਲਿੱਕ ਕਰਦਾ, ਇਹ ਮੈਨੂੰ ਸਿੱਧਾ Amazon affiliate account ਦੇ ਉੱਤੇ ਮੈਨੂੰ ਲੈ ਜਾਏਗਾ ਵੀ ਜਿੱਥੋਂ ਇਹ ਮਿਲੇਗਾ, ਏਸੀ ਮਿਲੇਗਾ। ਮੰਨ ਕੇ ਚੱਲੋ 30-35 ਹਜ਼ਾਰ ਦਾ ਏਸੀ ਆ, 30-35 ਹਜ਼ਾਰ ਦਾ ਏਸੀ ਆ, ਤੇ ਮੈਂ ਉਹ ਏਸੀ ਖਰੀਦਦਾ ਵਾਂ ਤੇ ਉਹਦਾ ਜਿੰਨਾ ਵੀ ਕਮਿਸ਼ਨ ਹੋਏਗਾ 5%, 10%, ਉਹ ਆ ਜਿਹੜੇ ਗਰੁੱਪ ਬਣਾਇਆ ਜਿਨ੍ਹਾਂ ਨੇ, ਆਹ ਗਰੁੱਪ ਵਾਲਿਆਂ ਨੂੰ ਜਾਏਗਾ। ਕਿਉਂਕਿ ਦੇਖੋ 1,75,095 ਸਬਸਕ੍ਰਾਈਬਰ ਨੇ ਇਹਨਾਂ ਦੇ। 1,75,000 ਦੇ ਵਿੱਚੋਂ ਘੱਟੋ ਘੱਟ ਮੰਨ ਕੇ ਚੱਲੋ ਇਹਨਾਂ ਦੇ ਵਿੱਚ ਜੇ 20,000 ਬੰਦਿਆਂ ਨੇ ਵੀ ਕੋਈ ਚੀਜ਼ ਖਰੀਦ ਲਈ, 20,000 ਬੰਦਿਆਂ ਨੇ ਵੀ ਏਸੀ ਖਰੀਦ ਲਿਆ ਨਾ, ਤਾਂ ਮੰਨ ਕੇ ਚੱਲੋ ਘੱਟੋ ਘੱਟ 2-2.5 ਲੱਖ ਰੁਪਏ ਇਹਨਾਂ ਨੇ ਨੋਰਮਲੀ ਕਮਾ ਲੈਣਾ ਸਿਰਫ ਏਸੀ ਸੇਲ ਕਰਾ ਕੇ। ਇਸੇ ਤਰ੍ਹਾਂ ਤੁਸੀਂ ਬਣਾ ਸਕਦੇ ਹੋ ਆਪਣਾ Amazon affiliate account ਆਪਣਾ ਤੁਸੀਂ ਬਣਾ ਲਓ। ਜੇ ਨਹੀਂ ਬਣਾਉਣਾ ਆਉਂਦਾ, ਉਹ ਮੈਂ ਉਹਦੇ 'ਤੇ ਆਲਰੇਡੀ ਇੱਕ ਪਹਿਲਾਂ ਵੀਡੀਓ ਬਣਾਈ ਹੋਈ ਆ ਵੀ ਤੁਸੀਂ ਕਿਵੇਂ ਆਪਣਾ Amazon affiliate account ਬਣਾਉਣਾ ਵਾ। Amazon affiliate account ਬਣਾਓ, ਉੱਥੋਂ ਕਾਪੀ ਕਰੋ ਲਿੰਕ ਜਿੰਨੇ ਵੀ ਹੈਗੇ ਆ ਸਾਰੇ, ਤੁਸੀਂ ਬਸ ਇਸੇ ਤਰ੍ਹਾਂ ਆਪਣੇ ਚੈਨਲ ਦੇ ਉੱਤੇ ਆਪਣੇ ਜਿਹੜਾ ਮੰਨ ਕੇ ਚਲੋ ਜਿੱਦਾਂ ਚੈਨਲ ਆ ਮੇਰਾ ਨਾ, ਤੁਸੀਂ ਇੱਥੇ ਪੇਸਟ ਕਰੀ ਜਾਓ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਤੌਰ 'ਤੇ ਦਿਖਾ ਦਿੰਦਾ। ਮੰਨ ਕੇ ਚਲੋ ਮੈਂ ਇਹਨਾਂ ਦਾ ਇੱਕ ਲਿੰਕ ਚੱਕਦਾ ਨਾ, ਵਨ ਪਲੱਸ ਦਾ ਫੋਨ, ਮੋਬਾਈਲ ਫੋਨ ਆ, ਮੈਂ ਇਹਨੂੰ ਕਾਪੀ ਕਰਾਂਗਾ। ਕਾਪੀ ਕਰਕੇ ਮੈਂ ਆਪਣੇ ਆ Mr.Saroay ਆ ਨਾ, ਮੈਂ ਇਹਦੇ 'ਤੇ ਪੇਸਟ ਕਰ ਦਿੰਦਾ। ਆਹ ਦੇਖੋ ਆਹ ਚੈਨਲ ਆ ਗਿਆ, ਠੀਕ ਆ, ਆਹ ਲਿੰਕ ਪੇਸਟ ਹੋ ਗਿਆ। ਦੇਖੋ ਵਿਦ ਉਹਨੇ ਫੋਟੋ ਵੀ ਭੇਜਤੀ ਆ। ਆਹ ਦੇਖੋ ਵਨ ਪਲੱਸ ਓਪਨ ਵਿਦ ਫੋਟੋ ਵੀ ਆ ਗਈ ਆ। ਜੇ ਮੰਨ ਕੇ ਚਲੋ ਇੱਥੋਂ ਕੋਈ ਕਲਿੱਕ ਕਰਕੇ ਬੰਦਾ ਚੀਜ਼ ਖਰੀਦੇਗਾ, ਮੋਬਾਈਲ ਫੋਨ ਖਰੀਦੇਗਾ ਨਾ, ਇਹ 13,000 ਵਾਲਾ ਜੋ ਵੀ ਆ ਨਾ, ਤਾਂ ਮੰਨ ਕੇ ਚਲੋ ਇਹਦੇ ਪੈਸੇ ਮੈਨੂੰ ਨਹੀਂ ਆਉਣੇ ਹੈਗੇ, ਇਹਦੇ ਪੈਸੇ ਉਹਨਾਂ ਨੂੰ ਹੀ ਜਾਣੇ, ਕਿਉਂਕਿ ਮੇਰਾ ਤਾਂ ਜੇ ਲਿੰਕ ਹੈ ਨਹੀਂ ਗਾ, ਇਹ ਲਿੰਕ ਕਿਸੇ ਹੋਰ ਦਾ ਵਾ। ਇਸੇ ਤਰ੍ਹਾਂ ਤੁਸੀਂ ਇਹ ਆਪਣੇ ਟੈਲੀਗ੍ਰਾਮ ਤੋਂ ਤੁਸੀਂ ਲੱਖਾਂ ਰੁਪਇਆ ਤੁਸੀਂ ਬੜੇ ਆਰਾਮ ਨਾਲ ਤੁਸੀਂ ਮਹੀਨੇ ਨਾਲ ਤੁਸੀਂ ਇਸੇ ਤਰ੍ਹਾਂ ਤੁਸੀਂ ਟੈਲੀਗ੍ਰਾਮ ਤੋਂ ਮਹੀਨੇ ਦੇ ਤੁਸੀਂ ਲੱਖਾਂ ਰੁਪਏ ਤੁਸੀਂ। ਸੋ ਦੋਸਤੋ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਤੁਸੀਂ ਆਪਣਾ ਟੈਲੀਗ੍ਰਾਮ ਦੇ ਉੱਤੇ ਤੁਸੀਂ ਇੱਕ ਚੈਨਲ ਬਣਾ ਸਕਦੇ ਹੋ। ਚੈਨਲ ਬਣਾ ਕੇ ਕਿਵੇਂ ਤੁਸੀਂ ਆਪਣੇ ਜਿਹੜੇ ਲਿੰਕ ਨੇ, ਜਿਹੜੇ Amazon ਦੇ, ਫਲਿੱਪਕਾਰਟ ਦੇ ਤੁਸੀਂ ਲਿੰਕ ਨੇ ਜਿਹੜੇ, ਉਹ ਤੁਸੀਂ ਸ਼ੇਅਰ ਕਰ ਦਿੰਦੇ, ਸ਼ੇਅਰ ਕਰਕੇ ਤੇ ਤੁਸੀਂ ਵੀ ਉੱਤੇ ਤੋਂ ਬਹੁਤ ਹੀ ਵਧੀਆ ਤੁਸੀਂ ਕਮਾਈ ਕਰ ਸਕਦੇ ਹੋ।
Amazon Affiliate ਦਾ ਅਕਾਊਂਟ ਕਿਵੇਂ ਬਣਾਉਣਾ ਵਾ, ਉੱਤੇ ਮੈਂ ਆਲਰੇਡੀ ਪਹਿਲਾਂ ਹੀ ਇੱਕ ਵੀਡੀਓ ਬਣਾਈ ਹੋਈ ਆ ਤੇ ਤੁਹਾਨੂੰ ਮੈਂ ਦੱਸਿਆ ਹੋਇਆ ਵਾ, ਤੁਸੀਂ Amazon ਦੀ ਐਫੀਲੀਏਟ ਅਕਾਊਂਟ ਬਣਾ ਕੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਬਸ ਤੁਸੀਂ ਕੀ ਕਰਨਾ, ਤੁਸੀਂ Amazon Affiliate ਦਾ ਅਕਾਊਂਟ ਬਣਾ ਲੈਣਾ। ਐਫੀਲੀਏਟ ਦਾ ਅਕਾਊਂਟ ਬਣਾ ਕੇ ਉੱਥੋਂ ਤੁਸੀਂ ਲਿੰਕ ਚੱਕਣੇ ਆ। ਲਿੰਕ ਚੱਕ ਕੇ ਤੁਸੀਂ ਆਪਣੇ ਟੈਲੀਗ੍ਰਾਮ ਚੈਨਲ ਦੇ ਵਿੱਚ ਤੁਸੀਂ ਉਹ ਲਿੰਕ ਪੇਸਟ ਕਰੀ ਜਾਣਾ। ਘੱਟੋ ਘੱਟ ਤੁਸੀਂ ਇੱਕ ਦਿਨ ਦੇ ਵਿੱਚ ਤੁਸੀਂ 10 ਤੋਂ ਲੈ ਕੇ 15 ਲਿੰਕ, 10 ਤੋਂ 15 ਲਿੰਕ ਚੱਕ ਕੇ ਤੁਸੀਂ ਉਹਦੇ ਵਿੱਚ ਪੇਸਟ ਕਰਦੇ ਆ। ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਵਿੱਚ 300 ਲਿੰਕ, ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਵਿੱਚ 300 ਲਿੰਕ ਦੇ ਨੇੜੇ ਤੇੜੇ ਵੀ ਤੁਸੀਂ ਸ਼ੇਅਰ ਕਰਦੇ ਹੋ ਨਾ, ਤਾਂ 300 ਦੇ ਵਿੱਚੋਂ ਘੱਟੋ ਘੱਟ ਮੰਨ ਕੇ ਚੱਲੋ 50 ਜਾਂ 100 ਬੰਦਿਆਂ ਨੇ ਵੀ ਜੇ ਮੰਨ ਕੇ ਚੱਲੋ ਕੋਈ ਸਮਾਨ ਖਰੀਦ ਲੈਣਾ ਤੁਹਾਡੇ ਚੈਨਲ ਤੋਂ ਜਾ ਕੇ, ਤਾਂ ਮੰਨ ਕੇ ਚੱਲੋ ਘੱਟੋ ਘੱਟ ਤੁਸੀਂ 30-35 ਹਜ਼ਾਰ ਰੁਪਇਆ ਨੋਰਮਲੀ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ ਜੀ। ਅਗਰ ਤੁਹਾਨੂੰ ਇਸ ਚੈਨਲ ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੈਗਾ ਜੀ, ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਲਿਖ ਸਕਦੇ ਹੋ, ਜਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਤੁਸੀਂ ਮੈਨੂੰ ਮੈਸੇਜ ਕਰ ਦਿਓ ਜੀ। ਤੁਹਾਡੇ ਮੈਸੇਜ ਦਾ ਮੈਂ ਰਿਪਲਾਈ 100% ਕਰਾਂਗਾ ਜੀ। ਅਗਰ ਤੁਹਾਨੂੰ Amazon Affiliate ਦਾ ਅਕਾਊਂਟ ਬਣਾਉਣਾ ਆਉਂਦਾ ਫਿਰ ਤਾਂ ਬਹੁਤ ਵਧੀਆ ਜੀ। ਅਗਰ ਤੁਹਾਨੂੰ Amazon Affiliate ਦਾ ਅਕਾਊਂਟ ਨਹੀਂ ਬਣਾਉਣਾ ਆਉਂਦਾ ਤਾਂ ਪਲੀਜ਼ ਉਹਦਾ ਲਿੰਕ ਮੈਂ ਥੱਲੇ ਵੀਡੀਓ ਦਾ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗਾ। ਪਲੀਜ਼ ਇੱਕ ਵਾਰੀ ਮੇਰੇ ਚੈਨਲ ਤੇ ਜਾ ਕੇ ਨਾ ਤੁਸੀਂ ਆਪਣਾ Amazon Affiliate ਦਾ ਅਕਾਊਂਟ ਜ਼ਰੂਰ ਬਣਾਓ, ਕਿਉਂਕਿ ਉੱਤੋਂ ਲੋਕ ਬਹੁਤ ਸਾਰੇ ਲੱਖਾਂ ਰੁਪਏ ਮਹੀਨੇ ਦੇ ਉਹ ਕਮਾ ਰਹੇ ਨੇ ਤੇ ਤੁਸੀਂ ਵੀ ਕਮਾ ਸਕਦੇ ਹੋ। ਕੁਝ ਵੀ ਨਹੀਂ ਕਰਨਾ। ਅਗਰ ਤੁਸੀਂ ਕਿਤੇ ਵੀ ਜੋਬ ਕਰਦੇ ਹੋ, ਦਫ਼ਤਰ ਦੇ ਵਿੱਚ ਬੈਠੇ ਹੋ ਜਾਂ ਬੱਸ ਦੇ ਵਿੱਚ ਬੈਠ ਕੇ ਵੀ ਸਫ਼ਰ ਕਰਦੇ ਪਏ ਹੋ ਜਾਂ ਗੱਡੀ ਦੇ ਵਿੱਚ ਬੈਠੇ ਵੀ ਤੁਸੀਂ ਸਫ਼ਰ ਕਰਦੇ ਪਏ ਹੋ, ਤੁਸੀਂ ਤਾਂ ਵੀ ਤੁਸੀਂ ਉੱਥੋਂ ਕੰਮ ਕਰ ਸਕਦੇ ਹੋ। ਤੁਸੀਂ ਕੁਝ ਨਹੀਂ ਕਰਨਾ ਹੈਗਾ। ਤੁਸੀਂ ਅਗਰ ਬੱਸ ਦੇ ਵਿੱਚ ਤੁਸੀਂ ਸਫ਼ਰ ਕਰਦੇ ਪਏ ਹੋ, ਤੁਸੀਂ ਉੱਥੋਂ ਲਿੰਕ ਚੱਕਣਾ Amazon Affiliate ਦਾ ਤੇ ਤੁਸੀਂ ਚੱਕ ਕੇ ਆਪਣੇ ਚੈਨਲ ਦੇ ਉੱਤੇ ਤੁਸੀਂ ਪੇਸਟ ਕਰ ਦੇਣਾ ਜੀ, ਤੇ ਉਹਦੇ ਨਾਲ ਤੁਸੀਂ ਕਮਾਈ ਕਰਨੀ ਸ਼ੁਰੂ ਕਰ ਦੋਗੇ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਤਾਂ ਪਲੀਜ਼ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।